ਜਦੋਂ ਡਾਕਟਰ ਇਸ਼ਾਂਕ ਵਿਧਾਨ ਸਭਾ 'ਚ ਮੇਰੇ ਬਰਾਬਰ ਬੈਠੂਗਾ, ਮੰਗਾਂ ਤੁਹਾਡੀਆਂ, ਕਾਗਜ਼ ਡਾਕਟਰ ਇਸ਼ਾਂਕ ਦਾ ਤੇ ਦਸਤਖਤ ਮੇਰੇ, ਇਹ ਵਾਅਦਾ ਕਰਕੇ ਜਾਣਾ ਤੁਹਾਨੂੰ, ਕੋਈ ਘਾਟਾ ਨਹੀਂ ਰਹਿਣ ਦਿੰਦੇ। ਜਿੰਨਾ ਤੁਸੀਂ ਵੋਟਾਂ ਵੱਧ ਪਾ ਦੋਗੇ, ਉਨੀਆਂ ਗ੍ਰਾਂਟਾਂ ਵੱਧ ਆਉਣਗੀਆਂ, ਕਿਉਂਕਿ ਮੈਨੂੰ ਫਿਰ ਇਹ ਕਿਹਾ ਕਰੂਗਾ ਵੀ ਇੰਨੇ ਲੱਖ ਤੇ ਜਿੱਤੇ ਆ ਜੀ, ਦੇਖੋ ਹੁਣ ਵੀ ਮਾਣ ਰੱਖੋ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ, ਪਹਿਲਾਂ ਵੀ ਮਾਣ ਰੱਖਿਆ, ਜਦੋਂ ਵੀ ਆਇਆ ਤੁਸੀਂ ਦੁੱਗਣਾ ਤਿੱਗਣਾ ਪਿਆਰ ਦਿੱਤਾ ਹੈ। ਹੁਣ ਵੀ ਆਉਣਾ ਹੈ, ਅੱਗੇ ਆਉਣ ਵਾਲੇ ਦਿਨਾਂ 'ਚ ਵੀ ਗੇੜਾ ਹੋਰ ਵੱਜਣਾ ਹੈ, ਕਿਉਂਕਿ ਕੇਜਰੀਵਾਲ ਸਾਹਿਬ ਨੇ ਡੇਰਾ ਬਾਬਾ ਨਾਨਕ ਤੋਂ ਫਿਰ Amritsar ਤੋਂ ਫਲਾਈਟ ਲੈ ਕੇ Delhi ਜਾਣਾ ਹੈ, ਕਿਉਂਕਿ Delhi ਦੇ ਵਿੱਚ ਵੀ ਇਲੈਕਸ਼ਨਾਂ ਨੇੜੇ ਆ ਗਈਆਂ, ਉੱਥੇ ਵੀ Delhi ਦੇ ਵਿੱਚ ਵੀ ਬਹੁਤ ਸਾਰੇ ਕੰਮ ਚੱਲ ਰਹੇ ਨੇ। ਸੋ ਮੈਂ ਧੰਨਵਾਦ ਕਰਦਾ ਕਿ ਇਹਨਾਂ ਨੇ ਇੱਕ ਦਿਨ ਕੱਢਿਆ, ਇੱਕ ਦਿਨ ਇਹਨਾਂ ਦਾ ਹੋਰ ਅਸੀਂ ਲਵਾਂਗੇ ਵੀਹ ਤੋਂ ਪਹਿਲਾਂ ਪਹਿਲਾਂ, ਕਿ ਕਿਉਂਕਿ ਦਸ਼ਾ ਤੇ ਦਿਸ਼ਾ ਇਹਨਾਂ ਨੇ ਬਖਸ਼ ਜਿਹੜੀ ਇਹ ਬਖਸ਼ੀ ਹੈ ਸਾਨੂੰ ਤਾਂ। ਨਹੀਂ ਆਪਾਂ ਨੇ ਕਿੱਥੇ ਸੋਚਿਆ ਸੀ, ਆਮ ਬੰਦਿਆਂ ਨੇ ਕਿੱਥੇ, ਮੰਤਰੀ ਜਾਂ ਵਿਧਾਇਕ ਜਾਂ ਮੁੱਖ ਮੰਤਰੀ। ਇਹ ਆਮ ਆਦਮੀ ਪਾਰਟੀ ਹੋਈ ਹੈ ਜਿਹੜੀ ਐਂ ਚੱਕ ਲਿਆਉਂਦੀ ਹੈ, ਆ ਜਾਓ ਬਈ ਤੁਹਾਡੀ ਵਾਰੀ ਆ ਗਈ, ਆ ਜਾਓ ਬਈ ਤੁਹਾਡੀ ਵਾਰੀ ਆ ਗਈ।